ਦੀਵਾਲੀ ਦਾ ਤਿਉਹਾਰ 21 ਅਕਤੂਬਰ ਨੂੰ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾਏਗਾ। ਦੀਵਾਲੀ ਦੀ ਰਾਤ ਨੂੰ ਮਿੱਟੀ ਨਾਲ ਬਣੀਆਂ ਲਕਸ਼ਮੀ ਗਣੇਸ਼ ਦੀਆਂ ਮੂਰਤੀਆਂ ਅਤੇ ਦੀਵਾਲੀ ਨਾਲ ਦੀਵਾਲੀ ਪੂਜਾ ਕਰਨ ਦੀ ਇੱਕ ਪੁਰਾਣੀ ਪਰੰਪਰਾ ਹੈ। ਅੰਮ੍ਰਿਤਸਰ ਸ਼ਹਿਰ ਦੇ ਅੰਦਰ ਵਸੇ ਬਾਜ਼ਾਰ ਖਿਡੌਣਿਆਂ, ਇਹਨਾਂ ਮਿੱਟੀ ਦੀਆਂ ਮੂਰਤੀਆਂ, ਦੀਵੇ, ਦੀਵਾਲੀਆਂ ਅਤੇ ਮਿੱਟੀ ਦੇ ਖਿਡੌਣੇ ਵੇਚਣ ਵਾਲੀਆਂ ਦੁਕਾਨਾਂ ਸਜ ਚੁੱਕੀਆਂ ਹਨ। ਸਜੇ ਹੋਏ ਬਾਜ਼ਾਰ ਬਹੁਤ ਹੀ ਆਕਰਸ਼ਕ ਤੇ ਸੁਹਾਵਣੇ ਲੱਗ ਰਹੇ ਹਨ। ਦੀਵਾਲੀ ਤੋਂ 2-3 ਦਿਨ ਪਹਿਲਾਂ ਹੀ ਇਹਨਾਂ ਬਾਜ਼ਾਰਾਂ ਵਿੱਚ ਭੀੜ ਦੇਖਣਯੋਗ ਹੋਵੇਗੀ। ਪਰ ਇੱਥੋਂ ਦੇ ਦੁਕਾਨਦਾਰਾਂ ਨੇ ਆਖਿਆ ਕਿ ਵਿਕਰੀ ਹਾਲੇ ਘੱਟ ਹੈ, ਪਰ ਦੀਵਾਲੀ ਤੇ ਹੋਣ ਵਾਲੀ ਮਹਾਲਕਸ਼ਮੀ ਪੂਜਾ ਵਿੱਚ ਇਹ ਮਿੱਟੀ ਦੀਆਂ ਮੂਰਤੀਆਂ ਅਤੇ ਦੀਵਾਲੀ ਦੀ ਵਰਤੋਂ ਹੁੰਦੀ ਹੈ, ਇਸ ਲਈ ਇਹਨਾਂ ਦੀ ਵਿਕਰੀ ਖੂਬ ਹੋਵੇਗੀ। ਲੋਕਾਂ ਦਾ ਆਖਣਾ ਹੈ ਕਿ ਇਹ ਚੀਜ਼ਾਂ ਦੀਵਾਲੀ ਪੂਜਨ ਵਿੱਚ ਜ਼ਰੂਰੀ ਹਨ ਅਤੇ ਆਪਣੀਆਂ ਪੁਰਾਣੀਆਂ ਪਰੰਪਰਾਵਾਂ ਨੂੰ ਨਿਭਾਉਂਦਿਆਂ ਲੋਕ ਇਹਨਾਂ ਦੀ ਖਰੀਦਦਾਰੀ ਜ਼ਰੂਰ ਕਰਨਗੇ। ਕੁਝ ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਦੀਵਾਲੀ ਵਾਲੇ ਦਿਨਾਂ ਵਿੱਚ ਆਨਲਾਈਨ ਖਰੀਦਦਾਰੀ ਘੱਟ ਕਰਨੀ ਚਾਹੀਦੀ ਹੈ ਅਤੇ ਬਾਜ਼ਾਰਾਂ ਵਿੱਚੋਂ ਸਮਾਨ ਖਰੀਦਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੁਕਾਨਦਾਰਾਂ ਦੀ ਦੀਵਾਲੀ ਤਾਂ ਹੀ ਸ਼ੁਭ ਹੋਵੇਗੀ ਜੇਕਰ ਅਸੀਂ ਉਹਨਾਂ ਕੋਲੋਂ ਖਰੀਦਦਾਰੀ ਕਰਾਂਗੇ।
ਦੀਵਾਲੀ ਦੇ ਉੱਪਰ ਲਕਸ਼ਮੀ ਗਣੇਸ਼, ਹਾਥੀ, ਘੋੜਾ ਤੇ ਪਰੀ, ਦੀਵਾਲੀ ਚੰਡੋਲ, ਬਸ ਇਹ ਆਈਟਮਾਂ ਜ਼ਰੂਰੀ ਹੈ ਤੇ ਫੈਂਸੀ ਦੀਵੇ, ਫੈਂਸੀ ਚੀਜ਼ਾਂ ਬਸ ਇਹ ਦੀਵੇ ਤੇ ਲਕਸ਼ਮੀ ਗਣੇਸ਼। ਅੰਮ੍ਰਿਤਸਰ 'ਚ ਛੋਟੇ ਛੋਟੇ ਹਾਥੀ, ਘੋੜੇ, ਪਰੀਆਂ, ਇਹ ਚੀਜ਼ਾਂ ਬਣਦੀਆਂ, ਬਾਕੀ ਸਾਰਾ ਲਕਸ਼ਮੀ ਗਣੇਸ਼ ਮਾਲ ਬਾਹਰੋਂ ਆਉਂਦਾ। ਇਹ ਹੁੰਦੀ ਹੈ ਜੇ 3 ਤੇ 4, 5, 6 ਤੇ 7, 8। ਲਕਸ਼ਮੀ ਗਣੇਸ਼, ਹਾਥੀ, ਘੋੜਾ, ਪਰੀ ਤੇ ਦੀਵਾ, ਦੀਵਾਲੀ ਚੰਡੋਲ। ਨਹੀਂ, ਹਾਂ, ਪੂਜਾ ਵਾਲਾ ਸਮਾਨ ਤੇ ਹੈਗਾ ਸਾਰਾ ਹੀ। ਗਾਹਕੀ ਦਾ ਠੀਕ ਆ ਵੈਸੇ। ਅਸੀਂ ਤੇ ਦੁਕਾਨ ਐਤਕੀ 2 ਦਿਨ ਪਹਿਲਾਂ ਲਾ ਲਈ ਆ। ਇਹ 4-5 ਦਿਨ ਹੀ ਦੁਕਾਨ ਚੱਲਦੀ। ਹਾਂਜੀ, ਹਾਂਜੀ, ਹੋ ਰਿਹਾ ਗਾਹਕ। ਪਹਿਲਾਂ ਹੋਲਸੇਲ ਦੇ ਵਿੱਚ ਵੀ ਮੰਦਾ ਸੀ, ਪਰ ਹੁਣ ਗਾਹਕ ਤੁਰ ਪਿਆ, ਲੋਕਾਂ ਦੇ ਮਾਲ ਤਕਰੀਬਨ ਵਿਕਦੇ ਪਏ ਆ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਮੇਰੇ ਵੱਲੋਂ ਦੀਵਾਲੀ ਦੀ ਬਹੁਤ ਬਹੁਤ ਮੁਬਾਰਕਾਂ। ਔਰ ਸਾਡੇ ਇੱਕ ਧਰਮ ਦੇ ਵਿੱਚ ਇੱਕ ਜਿਹੜਾ ਮੇਨ ਜਿਹੜੀ ਮਿੱਟੀ ਹੈ, ਉਹ ਮਿੱਟੀ ਨੂੰ ਬੜਾ ਇੱਕ ਇਸ ਤਰ੍ਹਾਂ ਦਾ ਮੰਨਿਆ ਗਿਆ ਕਿ ਇੱਕ ਪਵਿੱਤਰ ਚੀਜ਼ ਮੰਨੀ ਗਈ ਹੈ। ਤੁਸੀਂ ਬੇਸ਼ੱਕ ਆਪਣੀ ਰਮਾਇਣ ਪੜ੍ਹ ਲਓ, ਮਹਾਂਭਾਰਤ ਪੜ੍ਹ ਲਓ, ਉਦੋਂ ਸਾਰੇ ਭਾਂਡੇ ਜਾਂ ਸਾਰੇ ਬਰਤਨ ਜਿਹੜੇ ਮਿੱਟੀ ਦੇ ਬਣਦੇ ਸੀ ਔਰ ਜਿੰਨੇ ਜਿੰਨੇ ਜਿਹੜੇ ਰਿਸ਼ੀ ਮੁਨੀ ਸੀ, ਉਹ ਵੀ ਮਿੱਟੀ ਦੇ ਬਰਤਨਾਂ 'ਚ ਹੀ ਖਾਣਾ ਖਾਂਦੇ ਸੀ, ਉਹ ਪਾਣੀ ਪੀਂਦੇ ਸੀ। ਤੁਸੀਂ ਹਰ ਜਗ੍ਹਾ 'ਤੇ ਦੇਖੋ, ਮਿੱਟੀ ਉਸ ਵੇਲੇ ਕਿੰਨੀ ਕੁ ਮਤਲਬ ਲੋਕਾਂ ਵਾਸਤੇ ਵੀ ਫਾਇਦੇਮੰਦ ਸੀ ਔਰ ਠੰਡੀ ਸੀ। ਪੁਰਾਣੇ ਜ਼ਮਾਨੇ 'ਚ ਮੈਨੂੰ ਯਾਦ ਹੈ ਕਿ ਆਪਾਂ ਛੋਟੇ ਹੁੰਦੇ ਸੀ ਤੇ ਉਦੋਂ ਫਰਿੱਜ ਨਹੀਂ ਸੀ ਹੁੰਦੇ, ਔਰ ਪਾਣੀ ਸਰਾਹੀ ਦਾ ਪੀਂਦੇ ਸੀ ਔਰ ਉਹ ਜਿਹੜਾ ਮੁਕਾਬਲਾ ਉਹ ਫਰਿੱਜ ਵੀ ਨਹੀਂ ਕਰ ਸਕਦਾ। ਕਿ ਅੱਜ ਦੀ ਡੇਟ 'ਚ ਵੀ ਖਿਡੌਣਿਆਂ ਦੇ ਬਾਜ਼ਾਰ ਜਾਓ ਤੁਸੀਂ, ਪੁਰਾਣੀ ਗੱਲ ਯਾਦ ਆ ਜਾਏਗੀ, ਜਦੋਂ ਅਸੀਂ ਅਸ਼ਟਮੀ ਮਨਾਉਂਦੇ ਸੀ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀ, ਅਸੀਂ ਕਿੰਨੇ ਰਾਸ ਲੀਲਾ ਪਾਉਂਦੇ ਸੀ, ਕਿੰਨੀਆਂ ਚੀਜ਼ਾਂ, ਸਾਰੇ ਮਿੱਟੀ ਦੇ ਖਿਡੌਣੇ ਆਉਂਦੇ ਸੀ। ਔਰ ਮਿੱਟੀ ਦੀ ਜਿਹੜੀ ਹੈ ਸਾਡੀ ਇੱਕ ਪਵਿੱਤਰ ਚੀਜ਼ ਮੰਨੀ ਜਾਂਦੀ ਹਿੰਦੂਆਂ 'ਚ, ਕਿਉਂਕਿ ਅਸੀਂ ਜਾਣਾ ਨੇ, ਹਰ ਬੰਦੇ ਨੇ ਮਿੱਟੀ 'ਚ ਜਾਣਾ। ਕਹਿੰਦੇ ਨਾ, ਅਸੀਂ ਪੰਜਾਬੀ ਲੋਕ ਆ, ਅਸੀਂ ਹਮੇਸ਼ਾ ਮਿੱਟੀ ਨੂੰ ਪ੍ਰੈਫਰੈਂਸ ਦਿਆਂਗੇ। ਔਰ ਮੈਂ ਸੋਚਾਂਗਾ ਕਿ ਹਰ ਬੰਦਾ ਸ਼ਹਿਰ ਵਾਸੀ ਜਿਹੜਾ ਕਿ ਇਹ ਖਿਡੌਣੇ ਦੇ ਬਾਜ਼ਾਰ ਜਾ ਕੇ, ਕਿਉਂਕਿ ਉਹ ਵੀ ਵਿਚਾਰੇ ਸਾਰੇ ਸਾਲ ਦੀ ਇੱਕ ਉਹਨਾਂ ਦੀ ਰੋਜ਼ੀ ਰੋਟੀ ਹੈ, ਉਹਨਾਂ ਨੂੰ ਅਗਰ ਪਰੰਪਰਾ ਚਾਲੂ ਰੱਖਣੀ ਹੈ ਤਾਂ ਉਹਨਾਂ ਦੀ ਰੋਜ਼ੀ ਰੋਟੀ ਵੱਲ ਵੀ ਦੇਖਣਾ ਪਏਗਾ। ਉਹ ਹਰ ਬੰਦਾ ਜਾ ਕੇ ਉੱਥੇ ਦੀਵੇ ਲਵੇ ਔਰ ਦੀਵਾਲੀ ਵਾਲੇ ਦਿਨ ਆਪਣੇ ਘਰ ਮੋਮਬੱਤੀ ਦੀਵੇ ਦੋਵੇਂ ਬਾਲੇ, ਤਾਂ ਕਿ ਦੋਵਾਂ ਦੀ ਜਿਹੜੀ ਰੋਜ਼ਗਾਰ ਆ ਚੱਲੇ। ਕਿ ਪਰੰਪਰਾ ਜਿਹੜੀ ਹੈ ਸਾਡੀ ਸਹੀ ਮਾਇਨੇ ਦੇ ਵਿੱਚ ਜਿਹੜੀ ਸ਼ਾਸਤਰਾਂ ਦੇ ਲਿਖੇ ਹੈ, ਰਮਾਇਣ ਕੋਲੋਂ ਕਿੰਨੇ ਸਾਲ ਹੋ ਗਏ, ਮਹਾਭਾਰਤ ਕਿੰਨੇ ਸਾਲ ਹੋ ਗਏ, ਸਾਡੀਆਂ ਪੁਰਾਣੀਆਂ ਪਰੰਪਰਾਵਾਂ ਜਿਹੜੀਆਂ ਸਾਰੀਆਂ ਮਿੱਟੀ 'ਤੇ ਹੀ ਡਿਪੈਂਡ ਸੀ, ਮਿੱਟੀ ਦੇ ਬਰਤਨ ਸਾਰੇ ਯੂਜ਼ ਕਰਦੇ ਸੀ। ਮੈਂ ਇਹ ਸੋਚਣਾ ਕਿ ਸਾਰਿਆਂ ਨੂੰ ਪੁਰਾਣੀ ਪਰੰਪਰਾ ਮੁਤਾਬਕ ਮਿੱਟੀ ਦੇ ਕਸੋਰੇ ਔਰ ਮਿੱਟੀ ਦਾ ਕਮ ਸੇ ਕਮ ਇਹ ਜ਼ਰੂਰ ਕਰਨ ਕਿ ਹਰ ਬੰਦਾ ਆਪਣੇ ਘਰੋਂ 10-10 ਕਸੋਰੇ ਲੈ ਕੇ ਜਿਹੜੇ ਆਪਣਾ ਇਹਨਾਂ ਵਾਸਤੇ, ਸ਼ੀਲ ਪੰਛੀਆਂ ਵਾਸਤੇ ਇੱਕ ਮਤਲਬ ਕਟੋਰੇ ਲੈ ਕੇ ਸਭ ਜਗ੍ਹਾ 'ਤੇ ਰੱਖਣ, ਜਿੱਥੇ ਉਹ ਪਾਣੀ ਪੀਣ ਔਰ ਬਾਜਰਾ ਬੂਜਰਾ ਦਾ ਪਾਣ।